ਗੱਲ ਸੁਲਝਾ ਦਈ। ਮੈਨੂੰ ਮੇਰੀਆਂ ਚਿੰਤਾਵਾਂ ਤੋਂ ਮੁਕਤ ਕਰਕੇ ਮੇਰੀਆਂ ਗੱਲਾਂ ਨੂੰ ਸੁਲਝਾ ਦਈ। ਮੈਨੂੰ ਮੇਰੀਆਂ ਚਿੰਤਾਵਾਂ ਤੋਂ ਮੁਕਤ ਕਰਕੇ ਮੇਰੀਆਂ ਗੱਲਾਂ ਨੂੰ ਸੁਲਝਾ ਦਈ। ਮੇਰੇ ਦਰਮਿਆਨ ਵਗਦੇ ਪਾਣੀ ਦੇ ਗੁਬਾਰ ਨੂੰ ਇੱਕ ਮੁਲਾਕਾਤ ਵਿੱਚ ਵਗਾ ਦੇ। ਮੇਰੀ ਸਾਰੀ ਗੱਲ ਨੂੰ ਸੁਣ ਕੇ ਫਿਰ ਚਾਹੇ ਵਿਛੋੜੇ ਨੂੰ ਅਜਮਾ ਲਈ। ਮੇਰੀ ਸਾਰੀ ਗੱਲ ਸੁਣ ਕੇ ਫਿਰ ਚਾਹੇ ਵਿਛੋੜੇ ਨੂੰ ਅਜਮਾ ਲਈ। ਮੇਰੀਆਂ ਮੁਸ਼ਕਿਲਾਂ ਦਾ ਹੀਲਾ ਕੱਢ ਕੇ ਫਿਰ ਚਾਹੇ ਆਪਣੇ ਇਸ਼ਾਰਿਆਂ ਤੇ ਨਚਾ ਲਈ। ਇਸ ਤੜਫਦੇ ਸਰੀਰ ਨੂੰ ਅੱਗ ਦੇ ਹਵਾਲੇ ਕਰ ਦੇਈਂ। ਇਹਨਾਂ ਅੱਖਾਂ ਨੂੰ ਗਿੱਲਾ ਕਰਕੇ ਫਿਰ ਚੰਮ ਤੇ ਇੱਕ ਚੀਰਾ ਪਾ ਦੇਈਂ। ਤੂੰ ਚਾਹਵੇਂ ਉਦੋਂ ਹੀ ਮੈਂ ਫਿਕਰਾਂ ਤੋਂ ਮੁਕਤ ਹੋ ਸਕਦਾ, ਤੂੰ ਚਾਹਵੇਂ ਮੈਂ ਉਦੋਂ ਹੀ ਮੁੱਕ ਸਕਦਾ। ਤੇਰੇ ਚਾਹਣ ਨਾਲ ਇਹ ਸਾਰੇ ਰੌਲੇ ਮੁੱਕ ਜਾਣੇ। ਤੂੰ ਚਾਹਵੇਂ ਉਦੋਂ ਹੀ ਮੈਂ ਤੇਰੇ ਤੋਂ ਦੂਰ ਹੋ ਸਕਦਾ, ਤੂੰ ਚਾਹਵੇਂ ਉਦੋਂ ਹੀ ਮੈਂ ਤੇਰੇ ਤੋਂ ਦੂਰ ਹੋ ਸਕਦਾ। ਮੈਨੂੰ ਮੇਰੀਆਂ ਚਿੰਤਾਵਾਂ ਤੋਂ ਮੁਕਤ ਕਰਕੇ ਮੇਰੀਆਂ ਗੱਲਾਂ ਨੂੰ ਸੁਲਝਾ ਲਈ। ਮੇਰੇ ਦਰਮਿਆਨ ਵਗਦੇ ਪਾਣੀ ਦੇ ਗੁਬਾਰ ਨੂੰ ਇੱਕ ਮੁਲਾਕਾਤ ਵਿੱਚ ਵਗਾ ਦੇਈਂ। ਮੇਰੇ ਦਰਮਿਆਨ ਵਗਦੇ ਪਾਣੀ ਦੇ ਗੁਬਾਰ ਨੂੰ ਇੱਕ ਮੁਲਾਕਾਤ ਵਿੱਚ ਵਗਾ ਦੇ। ਉਬਾਲੇ ਮਾਰਦੇ ਇਸ ਖੂਨ ਨੂੰ ਤੂੰ ਛੂਹ ਕੇ ਸ਼ਾਂਤ ਕਰ ਦੇ। ਉਬਾਲੇ ਮਾਰਦੇ ਇਸ ਖੂਨ ਨੂੰ ਤੂੰ ਛੂਹ ਕੇ ਸ਼ਾਂਤ ਕਰ ਦੇ। ਜਿਸਮਾਂ ਦੇ ਇਸ ਵਪਾਰੀ ਨੂੰ ਤੂੰ ਪਿਆਰ ਕਰਨਾ ਸਿਖਾ ਦੇ। ਮੈਨੂੰ ਪੈਰ ਦੀ ਤਲੀ ਸਮਝ ਕੇ ਖੁਦ ਖੂਬਸੂਰਤ ਨੂਰ ਤੂੰ ਬਣ ਜਾਈਂ। ਮੈਨੂੰ ਪੈਰ ਦੀ ਤਲੀ ਸਮਝ ਕੇ ਖੁਦ ਖੂਬਸੂਰਤ ਨੂਰ ਤੂੰ ਬਣ ਜਾਈਂ। ਮੈਨੂੰ ਨੋਹਾਂ ਦਾ ਤਵੱਜੂ ਦੇ ਕੇ ਹਰ ਹਫ਼ਤੇ ਮੈਨੂੰ ਵੱਢ ਦੇਈਂ। ਮੈਂ ਮੁੜ ਮੁੜ ਮਿੱਟੀ ਬਣ ਆਵਾਂ, ਤੂੰ ਧੂੜ ਸਮਝ ਕੇ ਝਾੜ ਦੇਈਂ। ਮੈਂ ਮੁੜ ਮੁੜ ਮਿੱਟੀ ਬਣ ਆਵਾਂ, ਤੂੰ ਧੂੜ ਸਮਝ ਕੇ ਝਾੜ ਦੇਈਂ। ਮੈਂ ਇਰਦ ਗਿਰਦ ਹਵਾ ਬਣ ਕੇ ਰਵਾਂ, ਤੂੰ ਮੈਨੂੰ ਆਪਣੇ ਸਾਹਾਂ ਵਿੱਚ ਵਸਾ ਲਈ। ਮੈਂ ਇਰਦ ਗਿਰਦ ਹਵਾ ਬਣ ਕੇ ਰਵਾਂ, ਤੂੰ ਮੈਨੂੰ ਆਪਣੇ ਸਾਹਾਂ ਵਿੱਚ ਵਸਾ ਲਈ। ਮੈਨੂੰ ਮੇਰੀਆਂ ਚਿੰਤਾਵਾਂ ਤੋਂ ਮੁਕਤ ਕਰਕੇ ਮੇਰੀਆਂ ਗੱਲਾਂ ਨੂੰ ਸੁਲਝਾ ਦੇ। ਮੇਰੇ ਦਰਮਿਆਨ ਵਗਦੇ ਪਾਣੀ ਦੇ ਗੁਬਾਰ ਨੂੰ ਇੱਕ ਮੁਲਾਕਾਤ ਵਿੱਚ ਵਗਾ ਦੇ। ਮੇਰੇ ਦਰਮਿਆਨ ਵਗਦੇ ਪਾਣੀ ਦੇ ਗੁਬਾਰ ਨੂੰ ਇੱਕ ਮੁਲਾਕਾਤ ਵਿੱਚ ਵਗਾ ਦੇ। ਮੇਰੇ ਦਰਮਿਆਨ ਵਗਦੇ ਪਾਣੀ ਦੇ ਗੁਬਾਰ ਨੂੰ ਇੱਕ ਮੁਲਾਕਾਤ ਵਿੱਚ ਵਗਾ ਦੇ।